ਹਾਂਜੀ, ਇੱਕ ਨਾ ਕਿਸਾਨ ਭਰਾਵੋ, ਸਾਰਿਆਂ ਦੇ ਝੋਨੇ 'ਚ ਪ੍ਰੋਬਲਮ ਆ ਰਹੀ ਆ, ਜਿਵੇਂ ਆ PR 131 ਦੇ ਵਿੱਚ ਆ ਰਲਾ ਆ, ਦੇਖ ਲਓ। ਤੇ ਇਹ ਨਾ ਮੈਂ ਕਾਫੀਆਂ ਵੀਡੀਓ ਵੇਖੀਆਂ ਵਿਦਵਾਨਾਂ ਦੀਆਂ, ਕਈ ਵੀਰ ਦੀ ਅੱਜ ਮੈਂ ਹੋਰ ਵੀਡੀਓ ਵੇਖਣ ਡਿਆ ਹਾਂ, ਉਹ ਕਹਿਣ ਡਿਆ ਸੀ ਵੀ ਇਹ ਜਿਹੜਾ ਇਹ ਬੀਜ ਕੰਪਨੀਆਂ ਵਾਲਿਆਂ ਦਾ ਜਾਂ ਯੂਨੀਵਰਸਿਟੀ ਤੋਂ ਜਿਹੜਾ ਆਪਾਂ ਬੀਜ ਲਿਆਂਦਾ ਵਾ, ਖਾਸ ਕਰਕੇ ਇਹ ਪ੍ਰੋਬਲਮ ਕਿਹਨੂੰ ਆਈ ਹੈ? 131 ਨੂੰ ਆਈ ਹੈ, PR 131 ਨੂੰ। ਤੇ ਆਪਾਂ ਪਨੀਰੀ ਬੀਜੀ ਸੀ, ਇੱਕੇ ਥਾਂ ਪਨੀਰੀ ਬੀਜੀ ਸੀ। ਆਹ ਜਿਹੜਾ ਬੀਜ ਇਹ ਆਪਾਂ ਮੁੱਲ ਦਾ ਪਾਇਆ ਸੀਗਾ, ਆਹ ਬੀਜ ਜਿਹੜਾ ਆਪਾਂ ਘਰ ਦਾ ਪਾਇਆ ਸੀ, ਹੱਥ ਨਾਲ ਝਾੜ ਕੇ ਬਣਾਇਆ ਸੀ। ਇਹਦੇ ਵਿੱਚ ਕੋਈ ਬੂਟਾ ਨਹੀਂ ਹੈਗਾ ਜਿਹੜਾ ਰਲੇ ਵਾਲਾ, ਇਹਦੇ 'ਚ ਬੂਟਾ ਆ ਗਿਆ ਰਲੇ ਵਾਲਾ। ਦੱਸੋ ਮੈਨੂੰ ਕਿ ਕੀ ਕਾਰਨ ਹੋ ਸਕਦਾ ਵਾ? ਚਲੋ ਮੈਂ ਕਿਸੇ ਡਾਕਟਰ ਸਾਹਿਬ ਜਾਂ ਮਾਹਿਰ ਦੀ ਅੱਜ ਵੀਡੀਓ ਵੇਖੀ ਆ, ਉਹਨੇ ਪਾਈ ਸੀਗੀ ਫੇਸਬੁੱਕ ਤੇ ਜਾਂ ਯੂਟਿਊਬ ਤੇ, ਉਹ ਕਹਿ ਰਿਹਾ ਸੀ ਕਿ ਜਿਹੜੀ ਤੁਸੀਂ ਪਨੀਰੀ ਬੀਜਦੇ ਜੇ ਨਾ, ਇਹ ਪਿਛਲੀ ਵਾਰੀ ਜਿੱਥੇ 26 ਝੋਨਾ ਬੀਜਿਆ ਸੀ, ਉਸ ਜਗ੍ਹਾ ਤੇ ਪਨੀਰੀ ਤੁਹਾਡੀ ਬੀਜੀ ਗਈ ਆ, ਤਾਂ ਕਰਕੇ ਇਹ ਜਿਹੜੀ ਆਮ ਪ੍ਰੋਬਲਮ ਆ, ਇਹ ਜਿਹੜੀ ਆਈ ਆ। ਮੈਂ ਉਹਦੀ ਗੱਲ ਨਾਲ ਵੀਰ ਨਾਲ ਸਹਿਮਤ ਜ਼ਰੂਰ ਆ ਕਿ ਇਹ ਹੈਗਾ ਚਾਂਸ 100 ਦੇ ਵਿੱਚੋਂ ਯਾਨੀ ਕਿ 60% ਇਹ ਹੋ ਸਕਦਾ ਹੈ ਕਿ ਇਹ ਜਿਹੜਾ ਰਲਾ ਏ, ਇਹ ਆਪਣਾ ਜਿਹੜਾ ਉੱਥੋਂ ਆਇਆ ਹੋਵੇ ਬੀਜ ਦੇ ਵਿੱਚੋਂ। ਪਰ ਤੁਸੀਂ ਦੱਸੋ ਮੈਨੂੰ, ਉਹ ਜਗ੍ਹਾ ਇੱਕ ਆਹ ਥਾਂ ਜਿਹੜਾ ਤੁਹਾਨੂੰ ਵਿਖਾਉਣ ਡਿਆ, ਇਹ ਆਪਣੇ ਘਰ ਦਾ ਬੀਜ ਆ, ਆਪਾਂ ਮੁੱਲ ਲੈ ਕੇ ਬੀਜਿਆ, ਇਹਦੇ 'ਚ ਰਲਾ ਹੈ। ਦੱਸੋ ਹੁਣ ਮੈਨੂੰ ਕਿ ਪਨੀਰੀ ਉਸੇ ਜਗ੍ਹਾ 'ਤੇ ਬੀਜੀ, ਪਨੀਰੀ ਵੀ ਆਪਾਂ ਸ਼ਟਾਲੇ ਵਾਲੇ ਥਾਂ ਦੇ ਵਿੱਚ ਬੀਜੀ ਆ, ਇਹ ਨਹੀਂ ਕਿ ਉੱਥੇ ਪਹਿਲਾਂ ਝੋਨਾ ਸੀਗਾ, ਠੀਕ ਆ ਨਾ? ਤੇ ਬਾਕੀ ਬਾਈ ਤੁਸੀਂ ਵੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿਹਦੇ ਕਿਹਦੇ ਝੋਨੇ 'ਚ ਰਲਾ ਹੈ ਤੇ ਕੀ ਕਾਰਨ ਹੈ, ਕੀ ਹੋ ਸਕਦਾ ਹੈ। ਤੇ ਬਾਕੀ ਇਹਦਾ ਹੱਲ ਹੁਣ ਤਾਂ ਕੋਈ ਹੈ ਨਹੀਂਗਾ, ਕਿਉਂਕਿ ਚਲੋ ਝੋਨਾ ਜਿਹੜਾ ਰਲੇ ਵਾਲਾ ਉਹ ਵੀ ਨਿਸਰਦਾ ਪਿਆ ਤੇ ਜਿਹੜਾ ਝੋਨਾ PR 131 ਹੈ, ਇਹ ਵੀ ਗੋਭ ਤੇ ਆ ਚੁੱਕਾ ਹੈ। ਤੇ ਐਡੀ ਕੋਈ ਆਪਾਂ ਨੂੰ ਘਾਬਰਨ ਵਾਲੀ ਵੀ ਲੋੜ ਕੋਈ ਨਹੀਂ ਗੀ ਵੀ ਆਪਾਂ ਆਖੀਏ ਵੀ ਦਬਾ ਦਬ ਵੀ ਇਹਨੂੰ ਦਾਤਰੀਆਂ ਲੈ ਕੇ ਬਾਹਰ ਕੱਢ ਦਈਏ, ਉਹ ਕੰਮ ਨਹੀਂ ਕਰਨਾ ਆਪਾਂ, ਕਿਉਂਕਿ ਹੈ ਤਾਂ ਇਹ ਵੀ ਝੋਨਾ ਹੀ ਆ। ਵੇਖੋ ਆ ਹੈ ਤਾਂ ਝੋਨਾ ਹੀ ਆ ਨਾ। ਚਲੋ ਇਹ 10 ਦਿਨ ਪਹਿਲਾਂ ਪੱਕ ਜੂ, ਆਹ 10 ਦਿਨ ਲੇਟ ਪੱਕ ਜੂ, ਕਿਤੇ ਨਹੀਂ ਝੋਨਾ ਚੱਲਿਆ, ਆਪਣੀ ਪੈਲੀ ਦੇ ਵਿੱਚ ਆ। ਇਹ ਨਹੀਂ ਕਿ ਇਹ ਪਹਿਲੋਂ ਪੱਕ ਕੇ ਤੇ ਇਹ ਕੇਰੀ ਜਾਵੇ, ਕਿਤੇ ਨਹੀਂ ਜਾਂਦਾ, ਠੀਕ ਆ ਨਾ? ਤੇ ਸਬਰ ਰੱਖਿਆ ਜੇ, ਇਹ ਨਹੀਂ ਵੀ ਕਈ ਵੀਰ ਵੱਢ ਵੱਢ ਕੇ ਸੁੱਟੀ ਜਾਂਦੇ ਬਾਹਰ ਜੀ, ਇਹ ਓਪਰੇ ਬੁੱਚੜ ਆ। ਤੁਹਾਨੂੰ ਕੀ ਆਂਹਦੇ ਓਪਰੇ ਬੁੱਚੜ ਭਰਾਵਾ, ਦੱਸੋ ਸਹੀ, ਕਮਾਲ ਹੋਈ ਪਈ ਆ, ਠੀਕ ਆ ਨਾ? ਕੋਈ ਗੱਲ ਨਹੀਂ, ਜੇ ਓਪਰੇ ਬੁੱਚੜ ਆ, ਕਿਤੇ ਨਹੀਂ ਜਾਂਦੇ, ਪੈਲੀ 'ਚ ਹੀ ਰਹਿਣੇ ਆਪਣੇ, ਠੀਕ ਆ ਨਾ? ਤੇ ਐਵੇਂ ਵੱਢ ਵੱਢ ਕੇ ਸੁੱਟਣ ਨਾਲੋਂ ਚੰਗਾ ਕਿ ਤੁਸੀਂ ਇਹਨਾਂ ਨੂੰ ਸਾਂਭ ਸੰਭਾਲ ਕਰੋ। ਆਪਾਂ ਹੁਣ ਸਪਰੇਅ ਕਰਦੇ ਪਏ ਆ ਜਾਂ ਖਾਦ ਪਾਉਂਦੇ ਪਏ ਆ ਜਾਂ ਕੁਛ ਕਰਦੇ ਪਏ ਆ, ਆਪਾਂ ਦੂਜੇ ਝੋਨੇ ਨੂੰ ਕਰਨੀ, ਉੱਥੇ ਇਸ ਬੁੱਚੜ ਨੂੰ ਵੀ ਹੋ ਜਾਣੀ ਆ, ਠੀਕ ਆ ਨਾ? ਤਾਂ ਆਪਾਂ ਨੂੰ ਪੈਲੀ 'ਚ ਆਂਹਦਾ ਕੀ ਏ? ਜੇ ਆਪਾਂ ਬੀਜ ਬਣਾਉਣਾ ਹੈ, ਆਪਾਂ ਸਪੈਸ਼ਲ ਜਿਹੜਾ ਆਪਣਾ ਚੰਗੀ ਟਿੱਬੀ ਆ ਕੋਈ ਜਾਂ ਇਹ ਬੁੱਚੜ ਵਿੱਚੋਂ ਜਦੋਂ ਆਪਾਂ ਬੀਜ ਬਣਾਉਣਾ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੋਂ ਆਪਾਂ ਬੀਜ ਬਣਾਉਣਾ। ਉੱਥੋਂ ਆਪਾਂ ਹੱਥਾਂ ਨਾਲ ਵੱਢ ਕੇ ਬੀਜ ਬਣਾਈਏ। ਜੇ ਕੰਬਾਈਨ ਨਾਲ ਰੱਖਾਂਗੇ, ਫਿਰ ਤਾਂ ਰਲਾ ਆਉਣਾ ਹੀ ਆਉਣਾ ਹੈ, ਠੀਕ ਆ ਨਾ? ਇਹੀ ਬੇਨਤੀ ਹੈ ਤੁਹਾਡੇ ਅੱਗੇ। ਤੇ ਬਾਕੀ ਮੈਂ ਜਿਹੜੀ ਐਤਕੀਂ ਚੀਜ਼ ਨੋਟਿਸ ਕੀਤੀ ਆ, ਉਹ ਇਹ ਕੀਤੀ ਕਿ ਜਿਹੜਾ ਆਪਾਂ ਹੱਥ ਨਾਲ ਝਾੜ ਕੇ ਬੀਜ ਬਣਾਉਂਦੇ ਆ ਨਾ, ਉਹਦੇ ਨਾਲ ਦੀ ਕੋਈ ਰੀਸ ਨਹੀਂ ਜੇ। ਆਪਾਂ ਐਵੇਂ ਬਾਜ਼ਾਰਾਂ ਦੇ ਵਿੱਚੋਂ ਠਗੀਚਾ ਨਾ ਕਰੀਏ, ਇਹੀ ਬੇਨਤੀਆਂ ਤੁਹਾਡੇ ਅੱਗੇ। ਤੇ ਬਾਕੀ ਤੁਸੀਂ ਬਹੁਤ ਵੀਡੀਓ ਸ਼ੇਅਰ ਕਰਦੇ ਲੋਕਾਂ ਦੀਆਂ ਨਾ, ਦੂਜਿਆਂ ਆਪਾਂ ਕੰਜਰਪੁਣੇ ਦੀਆਂ ਕਹਿ ਸਕਦੇ ਹਾਂ, ਕੋਈ ਚੱਜ ਦੀ ਵੀਡੀਓ ਤੁਸੀਂ ਵੀ ਸ਼ੇਅਰ ਕਰਕੇ ਨਹੀਂ ਰਾਜੀ। ਤੇ ਬਾਕੀ ਤੁਹਾਡੀ ਮਰਜ਼ੀ, ਜੇ ਕੋਈ ਵੀਡੀਓ ਸ਼ੇਅਰ ਕਰਨੀ ਆ, ਉਹ ਤੁਸੀਂ ਜ਼ਰੂਰ ਕਰਿਆ ਕਰੋ। ਜੇ ਕੋਈ ਚੰਗੇ ਵਿਚਾਰ ਰੱਖਦਾ ਏ, ਮੈਂ ਨਹੀਂ, ਜਿਹੜਾ ਵੀ ਕੋਈ ਸੱਜਣ ਚੰਗੇ ਵਿਚਾਰ ਰੱਖਦਾ, ਉਹਦੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਇਆ ਕਰੋ। ਇਹੀ ਬੇਨਤੀ ਤੁਹਾਡੇ ਚਰਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।